ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਇੱਕ ਵੀਡੀਓ ਜਿਹੜੀ ਗ੍ਰੰਥੀ ਸਿੰਘ ਦੀ Portugal ਦੀ ਜਿਹੜੀ ਵਾਇਰਲ ਹੋਈ ਹੈ, ਜਿੱਥੇ ਗ੍ਰੰਥੀ ਸਿੰਘ ਨੇ ਅਰਦਾਸ ਕਰਕੇ ਜੋ ਗੁਰੂ ਘਰ ਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਦੀ ਬੇਅਦਬੀ ਜਿਹੜੀ ਹੋ ਰਹੀ ਸੀ, ਕਿਉਂਕਿ ਉੱਪਰ ਬਿਲਡਿੰਗ ਦੇ ਉੱਪਰ ਲੋਕ ਰਹਿੰਦੇ ਨੇ, ਉੱਥੇ ਦਾ ਪ੍ਰਧਾਨ ਜਿਹੜਾ ਗਲਤ ਕੰਮ ਕਰਦਾ ਹੈ ਜਾਂ ਗੁਰੂ ਘਰ ਦੀਆਂ ਜੋ ਵੀ ਗੱਲਾਂ ਬਾਤਾਂ ਨੇ, ਉਹ ਉਹਨੇ ਇੱਕ ਅਰਦਾਸ ਦੇ ਰਾਹੀਂ ਪਿਆਰਿਓ ਕਹੀਆਂ ਸਨ। ਸੋ ਉਹ ਵੀਡੀਓ ਜਿਹੜੀ ਹੈ ਬੜੀ ਤੇਜ਼ੀ ਨਾਲ ਵਾਇਰਲ ਹੋਈ ਹੈ ਤੇ ਉਹ ਕੀ ਸਾਰੀ ਗੱਲਬਾਤ ਹੋਈ ਹੈ, ਵੀਰ ਦਵਿੰਦਰ ਸਿੰਘ France ਤੋਂ, ਉਹਨੇ ਉਹ ਕੱਲੀ ਕੱਲੀ ਗੱਲ ਜਿਹੜੀ ਖੁੱਲ੍ਹ ਕੇ ਦੱਸੀ ਹੈ। ਤੁਸੀਂ ਵੀਡੀਓ ਵੇਖੋ, ਨਾਲ ਵੀਡੀਓ ਚੱਲਦੀ ਹੈ, ਥੱਲੇ ਗੁਰੂ ਘਰ ਦਿਖਾਇਆ ਹੈ ਤੇ ਜੋ ਗੱਲਾਂ ਬਾਤਾਂ ਉੱਥੇ ਦੀਆਂ ਪ੍ਰਧਾਨ ਦੀਆਂ ਜਾਂ ਗ੍ਰੰਥੀ ਸਿੰਘ ਬਾਰੇ ਜਾਂ ਵਾਇਰਲ ਹੋ ਰਹੀਆਂ ਨੇ ਜਾਂ ਕਿਹਦੇ ਵਿੱਚ ਕਮੀ ਹੈ, ਉਹ ਸਾਰੀਆਂ ਗੱਲਾਂ ਬਾਤਾਂ ਜਿਹੜੀ ਇਸ ਵੀਡੀਓ 'ਚ ਦੱਸੀਆਂ ਨੇ। ਦੇਖੋ ਤੇ ਵੀਡੀਓ ਸ਼ੇਅਰ ਕਰਿਓ ਤੇ ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਦਿਓ। ਵੀਡੀਓ ਵੇਖੀ ਜਾਇਓ ਸਾਰੇ।
Portugal ਦੇ ਵਿੱਚ gurdwara Sahib ਨੂੰ ਲੈ ਕੇ ਇੱਕ ਵਿਵਾਦ ਜਿਹੜਾ ਕਿ ਭਖ ਰਿਹਾ ਆ ਪੂਰੇ ਯੂਰਪ ਦੇ ਵਿੱਚ। ਮਹਾਰਾਜ ਦਾ ਪ੍ਰਕਾਸ਼ ਉਹਨਾਂ ਨੇ ਇੱਕ ਬਿਲਡਿੰਗ ਦੇ ਥੱਲੇ ਬੇਸਮੈਂਟ ਦੇ ਵਿੱਚ ਕੀਤਾ ਹੋਇਆ ਆ। gurdwara Sahib Portugal ਦੇ ਪੋਰਤੋ ਸ਼ਹਿਰ ਦੇ ਵਿੱਚ ਬਣਿਆ ਹੋਇਆ ਆ। ਜਿਹੜੀਆਂ ਤੁਸੀਂ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਪਰ 2-3 ਦਿਨ ਤੋਂ ਵੀਡੀਓ ਦੇਖ ਰਹੇ ਹੋ, ਚਾਹੇ ਉਹ ਗ੍ਰੰਥੀ ਸਿੰਘ ਵੱਲੋਂ ਅਰਦਾਸ ਬੇਨਤੀ ਕੀਤੀ ਹੋਵੇ gurdwara Sahib ਨੂੰ ਲੈ ਕੇ, ਚਾਹੇ ਵੱਖ-ਵੱਖ ਵੀਰਾਂ ਵੱਲੋਂ ਵੀਡੀਓ ਪਾਈਆਂ ਹੋਣ। ਗੱਲ ਹੁਣ ਇਹ ਹੈ ਕਿ ਜਦੋਂ ਮਹਾਰਾਜ ਦਾ ਪ੍ਰਕਾਸ਼ ਕੀਤਾ ਗਿਆ ਸੀ ਅੱਜ ਤੋਂ 8-10 ਸਾਲ ਪਹਿਲਾਂ, ਉਦੋਂ ਸੰਗਤਾਂ ਇਕੱਠੀਆਂ ਹੋਈਆਂ ਸੀ, ਕਿ ਉਦੋਂ ਉਹਨਾਂ ਨੇ ਵਿਰੋਧ ਨਹੀਂ ਕੀਤਾ? ਜਾਂ ਜਿੱਥੋਂ ਮਹਾਰਾਜ ਦਾ ਸਰੂਪ ਆਇਆ, ਕੀ ਉਹਨਾਂ ਨੇ ਇਨਕੁਆਇਰੀ ਨਹੀਂ ਕੀਤੀ ਕਿ ਕਿੱਥੇ ਇਹਨਾਂ ਨੇ ਜਾ ਕੇ ਮਹਾਰਾਜ ਦਾ ਸਰੂਪ ਜਿਹੜਾ ਆ ਉਹ ਪ੍ਰਕਾਸ਼ ਕਰਨਾ ਆ, ਅਸੀਂ ਜਗ੍ਹਾ ਦੀ ਵੈਰੀਫਿਕੇਸ਼ਨ ਕਰੀਏ ਕਿ gurdwara Sahib ਕਿੱਥੇ ਬਣਾਇਆ ਜਾ ਸਕਦਾ, ਕਿੱਥੇ ਨਹੀਂ ਬਣਾਇਆ ਜਾ ਸਕਦਾ। ਇਸ ਬਿਲਡਿੰਗ ਦੇ ਉੱਪਰ ਸਾਰੀ ਦੇ ਉੱਪਰ ਰਿਹਾਇਸ਼ਾਂ ਨੇ, ਥੱਲੇ ਬੇਸਮੈਂਟ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ ਆ। ਉੱਥੋਂ ਹੀ ਸਾਰੀਆਂ ਜਿਹੜੀਆਂ ਪਾਈਪਾਂ ਨੇ ਬਿਲਡਿੰਗ ਦੀਆਂ ਗੰਦੀਆਂ ਮੰਦੀਆਂ ਨਿਕਲਦੀਆਂ ਨੇ। ਬਿਲਡਿੰਗ ਦੇ ਬਾਹਰ ਇੱਕ ਪੈਪ ਦੇ ਉੱਪਰ ਨਿਸ਼ਾਨ ਸਾਹਿਬ ਜਿਹੜਾ ਹੈ ਕਿ ਲਗਾਇਆ ਗਿਆ ਆ। ਤੇ ਹੁਣ ਜਿਹੜਾ ਮਾਮਲਾ ਵਿਵਾਦ ਜਿਹੜਾ ਭਖਿਆ ਹੋਇਆ ਆ, ਉਹ ਵਿੱਚ ਦੀ ਲੋਕ ਕਹਿ ਰਹੇ ਆ ਕਿ ਗੋਲਕ ਨੂੰ ਲੈ ਕੇ ਜਿਹੜਾ ਕਿ ਵਿਵਾਦ ਹੋ ਰਿਹਾ ਆ, ਕਿਉਂਕਿ ਹੁਣ ਪੋਰਤੋ ਦੇ ਵਿੱਚ ਇਸ gurdwara Sahib ਦੇ ਵਿੱਚ ਸੰਗਤ ਬਹੁਤ ਜ਼ਿਆਦਾ ਹੁੰਦੀ ਆ।
ਤੇ ਇਹਨਾਂ ਦੇ ਦੀਵਾਨਾਂ ਦੀ ਚਾਅ ਇੰਨਾ, ਮਤਲਬ ਐਡੇ ਕੱਟੜ ਫੈਨ ਸੀ ਨਾ ਆਪਾਂ ਇਹਨਾਂ ਦੇ ਦੀਵਾਨਾਂ ਦੇ ਚਾਅ 'ਚ ਮੈਂ 3 ਦਿਨ ਰੋਟੀ ਨਹੀਂ ਸੀ ਖਾਧੀ, ਇੰਨਾ ਚਾਅ ਸੀ। ਤੇ ਫਿਰ ਮੈਂ ਇਹ ਕਿਹਾ ਵੀ ਜੇ ਮੈਂ ਕੀਰਤਨ ਕਰਨਾ ਹੈ, ਜੇ ਮੈਂ ਵਾਜਾ ਵਜਾਉਣਾ ਤੇ ਢੱਡੀਆਂ ਵਾਲੇ ਬਾਬਿਆਂ ਵਾਂਗੂ ਵਜਾਉਣਾ।
Portugal ਦੇ ਵਿੱਚ ਪੰਜਾਬੀਆਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਗਈ ਆ। ਗ੍ਰੰਥੀ ਸਿੰਘ ਵੱਲੋਂ ਸਤਨਾਮ ਸਿੰਘ ਦੇ ਉੱਪਰ ਇਲਜ਼ਾਮ ਲਗਾਏ ਗਏ ਨੇ, ਜਿਨ੍ਹਾਂ ਦਾ ਇਹ gurdwara Sahib ਜਿਨ੍ਹਾਂ ਨੇ ਬਣਾਇਆ ਹੋਇਆ ਆ, ਕਿ ਉਹ ਆਪਣੀਆਂ ਦੁਕਾਨਾਂ ਦੇ ਉੱਪਰ ਦੁੱਧ ਲੈ ਕੇ ਜਾਂਦੇ ਨੇ, ਗੱਡੀਆਂ ਭਰ ਕੇ ਆਟਾ ਲੈ ਕੇ ਜਾਂਦੇ ਨੇ, ਦਾਲਾਂ ਲੈ ਕੇ ਜਾਂਦੇ ਨੇ, ਜਾਂ ਉੱਥੋਂ ਦੀ ਜਿਹੜੀ ਵੀ ਸਮੱਗਰੀ ਦਾ ਚੜ੍ਹਾਵਾ ਚੜ੍ਹਦਾ ਆ, ਉਹ ਬਾਹਰ ਦੁਕਾਨਾਂ ਦੇ ਉੱਪਰ ਵੇਚੀ ਜਾਂਦੀ ਆ, ਜਿਹੜੀ ਕਿ ਇੱਕ ਗਲਤ ਗੱਲ ਹੈ, ਜਾਂ ਬਹੁਤ ਸਾਰੇ gurdwara Sahib ਇੱਦਾਂ ਕਰਦੇ ਨੇ, ਉਹ ਸਮੱਗਰੀ ਬਾਹਰ ਵੇਚਦੇ ਨੇ, ਜਿਹੜੇ ਉਹਨਾਂ ਤੋਂ ਪੈਸੇ ਆਉਂਦੇ ਨੇ ਉਹ ਦੁਬਾਰੇ gurdwara Sahib ਦੇ ਉੱਪਰ ਲਗਾਏ ਜਾਂਦੇ ਨੇ ਜਾਂ ਅਕਾਊਂਟ ਦੇ ਵਿੱਚ ਜਮ੍ਹਾਂ ਕਰਾ ਦਿੱਤੇ ਜਾਂਦੇ ਨੇ, ਕਿਉਂਕਿ ਸਮੱਗਰੀ ਜਦੋਂ ਜ਼ਿਆਦਾ ਹੁੰਦੀ ਆ ਉਨੀ ਜ਼ਿਆਦਾ ਲਾਗਤ ਨਹੀਂ ਹੁੰਦੀ, ਐਕਸਪਾਇਰ ਹੋਣ ਦਾ, ਖਰਾਬ ਹੋਣ ਦਾ ਜਿਹੜਾ ਕਿ ਡਰ ਹੁੰਦਾ ਆ।
ਤੇ ਐਦਾਂ ਮਤਲਬ ਮੇਰੇ ਮਨ 'ਚ ਚਾਅ ਸੀ, ਜੋ ਇਹਨਾਂ ਦੇ ਸੁਣਦੇ ਰਹੇ, ਸੁਣਦੇ ਰਹੇ। ਮੈਂ ਅੱਜ ਬਾਬਾ ਜੀ ਸਾਹਿਬ ਨੂੰ ਕਹਿ ਰਿਹਾ ਸੀ, ਜੇ ਤੁਸੀਂ ਕੀਰਤਨ ਤਾਂ ਸਾਰੇ ਮਹਾਂਪੁਰਸ਼ ਸਤਿਕਾਰਯੋਗ ਕਰਦੇ ਨੇ, ਪਰ ਜਿਹੜੀ ਸ਼ੈਲੀ, ਜਿਹੜੇ ਸੋਹਣੇ ਤਰੀਕੇ ਨਾਲ ਇਹਨਾਂ ਮਹਾਂਪੁਰਸ਼ਾਂ ਨੇ ਕੀਰਤਨ ਨੂੰ ਸ਼ਿੰਗਾਰਿਆ ਹੈ, ਸੋ ਅੱਜ ਇਹਨਾਂ ਦੀ ਬਦੌਲਤ
ਇੱਦਾਂ ਹੀ ਜਦੋਂ ਕੋਈ ਵੀ ਰੁਮਾਲਾ ਸਾਹਿਬ ਦੀ ਭੇਟਾ ਚੜਾਉਂਦਾ ਹੈ ਤਾਂ ਰੁਮਾਲਾ ਸਾਹਿਬ ਵੀ ਬਹੁਤ ਸਾਰੇ gurdwara Sahib ਵੱਲੋਂ ਵਾਪਸ ਦੁਕਾਨਾਂ ਤੇ ਵੇਚੇ ਜਾਂਦੇ ਨੇ, ਉੱਥੋਂ ਪੈਸੇ ਆ ਕੇ gurdwara Sahib ਦੇ ਉੱਪਰ ਲਗਾਏ ਜਾਂਦੇ ਨੇ। ਇੱਥੇ ਮੈਂ ਨਾ ਤਾਂ ਸਤਨਾਮ ਸਿੰਘ ਨੂੰ ਸਹੀ ਕਹਿ ਰਿਹਾ ਹਾਂ ਤੇ ਨਾ ਹੀ ਦੂਜੇ ਪੱਖ ਨੂੰ ਸਹੀ ਕਹਿ ਰਿਹਾ ਹਾਂ, ਇੱਥੇ ਦੋਨੇ ਹੀ ਗਲਤ ਨੇ। ਪਹਿਲੀ ਗੱਲ ਤੇ ਸਤਨਾਮ ਸਿੰਘ ਗਲਤ ਹੈ ਕਿ ਉਹਨਾਂ ਨੇ ਮਹਾਰਾਜ ਦਾ ਪ੍ਰਕਾਸ਼ ਬੇਸਮੈਂਟ ਦੇ ਵਿੱਚ ਕੀਤਾ। ਆਪਾਂ ਨੂੰ ਇਹ ਨਹੀਂ ਪਤਾ ਵੀ ਸਤਨਾਮ ਸਿੰਘ ਦੀ ਉਸ ਟਾਈਮ ਕਿਹੜੀ ਮਜਬੂਰੀ ਰਹੀ ਹੋਣੀ ਹੈ ਜਿਹੜਾ ਉਹਨਾਂ ਨੇ ਮਹਾਰਾਜ ਦਾ ਪ੍ਰਕਾਸ਼ ਉਸ ਟਾਈਮ ਬਿਲਡਿੰਗ ਦੀ ਬੇਸਮੈਂਟ ਦੇ ਵਿੱਚ ਕੀਤਾ। ਸਤਨਾਮ ਸਿੰਘ ਨੂੰ ਲੋਕਾਂ ਸਾਹਮਣੇ ਆਉਣਾ ਚਾਹੀਦਾ ਆ, ਆਪਣੇ ਵਿਚਾਰ ਰੱਖਣੇ ਚਾਹੀਦੇ ਆ ਵੀ ਕੀ ਉਹਨਾਂ ਦੀ ਮਜਬੂਰੀ ਰਹੀ ਸੀ, ਕਿਉਂ ਉਹਨਾਂ ਨੇ ਇਹ ਸਾਰਾ ਕੁਝ ਕੀਤਾ ਉਸ ਟਾਈਮ, ਕੀ ਉਹ ਆਪਣੀ ਗਲਤੀ ਮੰਨਦੇ ਆ ਜਾਂ ਨਹੀਂ ਮੰਨਦੇ। ਉਹਨਾਂ ਦੀ ਵੀ ਇੱਕ ਵੀਡੀਓ, ਉਹਨਾਂ ਦਾ ਵੀ ਪੱਖ ਆਉਣਾ ਚਾਹੀਦਾ ਆ, ਨਹੀਂ ਤਾਂ ਵੱਖ-ਵੱਖ ਲੋਕਾਂ ਦੇ ਜਿਹੜੇ ਕਿ ਪੱਖ ਆ ਉਹ ਆਉਂਦੇ ਰਹਿਣਗੇ, ਇੱਕ ਬੰਦਾ ਬਦਨਾਮ ਹੁੰਦਾ ਰਹੂਗਾ, ਕਿਉਂਕਿ ਹਮੇਸ਼ਾ ਜਦੋਂ ਵੀ ਕੋਈ ਗੱਲ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦੀ ਆ ਤਾਂ ਦੋਨਾਂ ਪੱਖਾਂ ਦੀ ਗੱਲ ਜਿਹੜੀ ਕਿ ਸੁਣਨੀ ਜ਼ਰੂਰੀ ਆ, ਫੇਰ ਹੀ ਗੱਲ ਜਿਹੜੀ ਸੋਸ਼ਲ ਮੀਡੀਆ ਦੇ ਉੱਪਰ ਕੀਤੀ ਜਾਂਦੀ ਆ।
ਤੇ ਵੀਡੀਓ ਕਰ ਦਿਓ ਦੱਬ ਕੇ ਸ਼ੇਅਰ ਤੇ ਵਿਚਾਰ ਦਿਓ ਕਿ ਇਹਦੀ ਗਲਤੀ ਪ੍ਰਧਾਨ ਦੀ, ਕਿਉਂਕਿ ਭਾਈ ਯਾਦਵਿੰਦਰ ਦਾ ਕਹਿਣਾ ਕਿ ਅੱਜ ਤੋਂ 8-10 ਸਾਲ ਪਹਿਲਾਂ ਦਾ ਗੁਰੂ ਘਰ ਬਣਿਆ ਹੋਇਆ, ਜਦੋਂ ਬੇਸਮੈਂਟ ਵਿੱਚ ਪ੍ਰਕਾਸ਼ ਕੀਤਾ ਸੀ ਤੇ ਉਦੋਂ ਇਹਨਾਂ ਨੂੰ ਕਿਉਂ ਨਹੀਂ ਜਾਗਰਤੀ ਆਈ?
ਹੁਣ ਜਿਹੜਾ ਗ੍ਰੰਥੀ ਸਾਹਿਬ ਵੱਲੋਂ ਵੀਡੀਓ ਜਿਹੜੀ ਕਿ ਵਾਇਰਲ ਕੀਤੀ ਗਈ ਆ, ਮਹਾਰਾਜ ਅੱਗੇ ਅਰਦਾਸ ਬੇਨਤੀ ਕੀਤੀ ਗਈ ਆ, ਉਹ ਗਲਤ ਹੈ। ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬਣਾ ਕੇ ਵਾਇਰਲ ਕੀਤੀ ਗਈ ਆ। ਇੱਕ ਵੀਡੀਓ ਉਂਝ ਵੀ ਰਿਕਾਰਡ ਕਰਕੇ ਟਿਕਟੌਕ ਦੇ ਉੱਪਰ ਜਾਂ ਫੇਸਬੁੱਕ ਦੇ ਉੱਪਰ ਪਾਈ ਜਾ ਸਕਦੀ ਸੀ ਜਾਂ ਹੋਰ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ ਤੱਕ ਪਹੁੰਚ ਕੀਤੀ ਜਾ ਸਕਦੀ ਸੀ।
ਸੋ ਗ੍ਰੰਥੀ ਸਿੰਘ ਦੀ ਵੀ ਗਲਤੀ ਦੱਸੀ ਜਾ ਰਹੀ ਕਿ ਵੀਡੀਓ ਜਿਹੜੀ ਸੀ ਉਹ ਅਲੱਗ ਤਰੀਕੇ ਨਾਲ ਬਣਾਉਣੀ ਸੀ, ਅਰਦਾਸ ਰਾਹੀਂ ਜਿਹੜੀ ਇਹ ਗੱਲਾਂ ਨਹੀਂ ਸੀ ਕਹਿਣੀਆਂ ਚਾਹੀਦੀਆਂ।
ਜੇਕਰ ਉਹਨਾਂ ਦੇ ਨਾਲ ਗਾਲੀ ਗਲੋਚ ਹੁੰਦਾ ਸੀ ਤਾਂ ਉਹ ਇਹ ਗੱਲ ਰਿਕਾਰਡ ਕਰਕੇ ਵੀ ਜਨਤਕ ਕਰ ਸਕਦੇ ਸੀਗੇ ਕਿ ਮੇਰੇ ਨਾਲ ਇਸ ਤਰੀਕੇ ਦਾ।
ਬਾਕੀ ਤੁਸੀਂ ਆਪਣੇ ਵਿਚਾਰ ਜਿਹੜੇ ਨੇ ਦੇਣ ਦੀ ਕਿਰਪਾਲਤਾ ਕਰਿਓ ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ, ਫੋਲੋ ਕਰ ਲਓ ਪੇਜ ਨੂੰ।